ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸਭਰਾਂ ਦੇ ਬੰਨ ਤੇ ਪਹੁੰਚਦੇ ਨੇ, ਜਿੱਥੇ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਨੇ ਤੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ ਤੇ ਮੁਆਵਜ਼ੇ ਵੀ ਦਿੱਤੇ ਜਾਣਗੇ। ਫਿਲਹਾਲ ਹਰ ਇੱਕ ਮੰਤਰੀ ਤੇ ਐਮਐਲਏ ਵੱਲੋਂ ਆਪਣੇ ਇਲਾਕਿਆਂ ਦੇ ਵਿੱਚ ਪਹੁੰਚ ਕੇ ਰਾਸ਼ਨ ਅਤੇ ਪਸ਼ੂਆਂ ਦੇ ਲਈ ਚਾਰਾ ਦੇਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ ਸਰ, ਹਾਂਜੀ ਹਾਂਜੀ ਸਰ। ਦੇਖੋ, ਇਸ ਤਰ੍ਹਾਂ ਹੈ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿੰਨੇ ਮੀਂਹ ਇਸ ਵਾਰੀ ਪਏ ਨੇ, ਇਹਨੇ ਮੈਂ ਸਮਝਦਾ ਕਈ ਦਹਾਕਿਆਂ ਦੀ ਕੀ ਸਦੀ ਦਾ ਹੀ ਰਿਕਾਰਡ ਨੇ ਜਿਹੜੇ ਸਾਰੇ ਤੋੜ ਦਿੱਤੇ। ਤੇ ਜਿੱਥੇ ਪੰਜਾਬ ਦੇ ਵਿੱਚ ਇੰਨੇ ਮੀਂਹ ਪਏ ਨੇ, ਉੱਥੇ ਹੀ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਜਿਹੜੇ ਪਹਾੜੀ ਇਲਾਕੇ ਨੇ, ਹਿਮਾਚਲ ਵਗੈਰਾ, ਉੱਥੇ ਵੀ ਜਿਵੇਂ ਲੈਂਡਸਲਾਈਡਸ ਹੋ ਰਹੀਆਂ ਨੇ, ਬੱਦਲ ਫਟ ਰਹੇ ਨੇ, ਉਹਦੇ ਕਰਕੇ ਵੀ ਪਾਣੀ ਜਿਹੜਾ ਕਾਫੀ ਪੰਜਾਬ ਦੇ ਵਿੱਚ ਆ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਹਾਲਾਤ ਗੰਭੀਰ ਬਣੇ ਹੋਏ ਸੀਗੇ, ਪਰ ਪਹਿਲੇ ਦਿਨ ਤੋਂ ਹੀ ਭਗਵੰਤ ਮਾਨ ਜੀ ਦੀ ਸਰਕਾਰ, ਸਾਡੇ ਸਾਰੇ ਕੈਬਨਿਟ ਦੇ ਸਾਥੀ, ਮੇਰੇ ਵੀਰ ਲਾਲਜੀਤ ਭੁੱਲਰ ਜੀ, ਇਹਨਾਂ ਦਾ ਇਲਾਕਾ ਪੈਂਦਾ ਹੈ, ਹਰਭਜਨ ਨੀਟੂ ਜੀ, ਸਾਰੀ ਸਾਰੀ ਕੈਬਨਿਟ ਹੈ ਜਿਹੜੀ ਉਹ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਬਚਾਅ ਕਾਰਜ ਨੇ ਜਿਹੜੇ ਉਹਨਾਂ ਦੇ ਵਿੱਚ ਲੱਗੀ ਹੋਈ ਹੈ। ਔਰ ਮੈਂ ਸਮਝਦਾ ਕਿ ਚਾਹੇ ਪ੍ਰੋਬਲਮ ਵੱਡੀ ਹੈ, ਪਰ ਜਦੋਂ ਮੋਢੇ ਨਾਲ ਮੋਢਾ ਲਾ ਕੇ ਬੰਦਾ ਖੜ ਜਾਂਦਾ ਤੇ ਮੈਂ ਸਮਝਦਾ ਕਿ ਆਪਾਂ ਵੱਡੀ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਉਹਨੂੰ ਸਰ ਕਰ ਸਕਦੇ ਆ। ਅੱਜ ਇੱਥੇ ਦਰਿਆ ਤੇ ਆਏ ਆ, ਤੁਸੀਂ ਬੰਨ ਤੇ ਬਈ ਲਾਲਜੀਤ ਜੀ ਉਹਨਾਂ ਨਾਲ, ਹਰਭਜਨ ਜੀ ਨਾਲ ਗੱਲ ਹੋਈ ਕਿ ਕਾਫੀ ਇੱਥੇ ਹਾਲਾਤ ਨੇ ਜਿਹੜੇ ਉਹ ਗੰਭੀਰ ਬਣੇ ਹੋਏ ਨੇ। ਪਰ ਮੈਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੇਰੇ ਸਾਰੇ ਕਿਸਾਨ ਵੀਰ ਖੜੇ ਨੇ, ਕਿ ਸਰਕਾਰ ਦਿਨ ਰਾਤ ਤੁਹਾਡੇ ਨਾਲ ਖੜੀ ਹੈ। ਕਿਸਾਨੀ ਦਾ ਜਿੰਨਾ ਨੁਕਸਾਨ ਹੋ ਰਿਹਾ ਹੈ, ਉਹਦਾ ਇੱਕ ਵਾਰੀ ਜਦੋਂ ਸਿਚੁਏਸ਼ਨ ਨਾਰਮਲਾਈਜ਼ ਹੋ ਜਾਂਦੀ ਹੈ, ਗਰਦੌਰੀਆਂ ਨੇ ਜਿਹੜੀਆਂ ਉਹ ਵੀ ਹੋਣਗੀਆਂ ਔਰ ਜੋ ਬਣਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਊਗਾ। ਪਰ ਸਭ ਤੋਂ ਪਹਿਲਾਂ ਅੱਜ ਦੀ ਘੜੀ ਜਿਹੜੀ ਪਹਿਲ ਹੈ ਉਹ ਇਹੀ ਹੈ ਕਿ ਜੋ ਜਾਨੀ ਔਰ ਮਾਲੀ ਨੁਕਸਾਨ ਹੈ ਉਹਨੂੰ ਬਚਾਇਆ ਜਾ ਸਕੇ, ਡੰਗਰ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੋਇਆ ਉਹਨੂੰ ਬਚਾਇਆ ਜਾ ਸਕੇ। ਸਾਰੇ ਇਸ ਕੰਮ ਦੇ ਉੱਪਰ ਮੈਂ ਸਮਝਦਾ ਕਿ ਇਹ ਕਿਸੇ ਇੱਕ ਦਾ ਕੰਮ ਨਹੀਂ ਹੈਗਾ, ਇਹ ਤਾਂ ਇਨਸਾਨੀਅਤ ਦਾ ਕੰਮ ਹੈ ਤੇ ਉਹੀ ਸਾਰੇ ਆਪਾਂ ਲੱਗੇ ਹੋਏ ਹਾਂ।
ਇਨ ਫਿਊਚਰ ਜਦੋਂ ਥੋੜਾ ਮੌਸਮ ਠੀਕ ਹੁੰਦਾ ਹੈ ਕਿ ਜਿਹੜੇ ਬੰਨ ਕੱਚੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅੱਗੇ ਬਣਾਉਣ ਦਾ।
ਡੈਫੀਨੇਟਲੀ ਜੀ, ਇਹੀ ਲਾਲਜੀਤ ਜੀ ਨੇ ਵੀ ਕਿਹਾ, ਇਹੀ ਸਾਰੇ ਸਾਥੀਆਂ ਨੇ ਕਿਹਾ ਕਿ ਜਿਹੜੇ ਬੰਨ ਕੱਚੇ ਨੇ ਉਹਨਾਂ ਨੂੰ ਵੀ ਪੱਕੇ ਕਰਨ ਦਾ ਕੰਮ ਜਿਹੜਾ ਹੋਣਾ ਚਾਹੀਦਾ, ਜਿਵੇਂ ਨੋਚਾਂ ਲੱਗੀਆਂ ਹੋਈਆਂ ਨੇ, ਤਾਂ ਕਿ ਸਾਈਡਾਂ ਦੇ ਉੱਪਰ ਪਾਣੀ ਦੀ, ਬੰਨਾਂ ਦੇ ਉੱਪਰ ਪਾਣੀ ਦੀ ਧੱਕ ਘੱਟ ਪਵੇ ਔਰ ਪਾਣੀ ਵਿਚਾਲੇ ਵਿਚਾਲੇ ਚੱਲੇ। ਉਹਦੇ ਉੱਪਰ ਵੀ ਕੰਮ ਹੈ ਜਿਹੜਾ ਮੈਂ ਸਮਝਦਾ ਕਿ ਵੱਡੇ ਪੱਧਰ ਦੇ ਉੱਪਰ ਪਲਾਨ ਹੈ ਜਿਹੜਾ ਉਹ ਬਣਾਵਾਂਗੇ ਔਰ ਅੱਗੇ ਵਾਸਤੇ ਇਹੋ ਜਿਹੀ ਮੁਸ਼ਕਲਾਂ ਨਾ ਆਉਣ, ਦਿੱਕਤਾਂ ਨਾ ਆਉਣ, ਉਹਦੇ ਉੱਪਰ ਕੰਮ ਹੈ ਜਿਹੜਾ ਸਰਕਾਰ ਕਰੂਗੀ। ਲਾਲ ਜੀ, ਅਭੀ ਲਾ ਲਓ।
लीजिए, आईडी ऊपर करें।
ਹਾਂਜੀ ਹਾਂਜੀ।
ਭੁੱਲਰ ਸਾਹਿਬ, ਲਗਾਤਾਰ ਤੁਸੀਂ ਵੀ ਗਰਾਊਂਡ 'ਚ ਵਿਚਰਦੇ ਪਏ ਹੋ, ਕਿੰਨਾ ਕੁ ਆਪਣੇ ਜੇ ਆਪਾਂ ਇਸ ਏਰੀਏ 'ਚ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਤੇ ਨੁਕਸਾਨ ਤੇ ਵੇਖੋ ਜਿੰਨਾ ਹੋ ਗਿਆ, ਇੰਨਾ ਨੁਕਸਾਨ ਇਹਨਾਂ ਭਰਾਵਾਂ ਦਾ ਪੂਰਾ ਹੋ ਹੀ ਨਹੀਂ ਸਕਦਾ। 19 ਤੋਂ ਲੈ ਕੇ ਅੱਜ 25 ਤੱਕ 6 ਸਾਲ ਹੋ ਗਏ। 6 ਸਾਲਾਂ ਦੇ ਵਿੱਚ ਚਾਰ ਵਾਰੀ ਇੱਥੇ ਹੜ੍ਹ ਆ ਚੁੱਕੇ ਆ। 19 ਚ ਹੜ੍ਹ ਆਏ, 20 ਚ ਹੜ੍ਹ ਆਏ, ਉਹਦੇ ਬਾਅਦ 23 ਚ ਹੜ੍ਹ ਆਏ, ਫਿਰ 25 ਚ ਆਏ। ਜੇ 6 ਸਾਲਾਂ ਦੇ ਵਿੱਚੋਂ ਚਾਰ ਵਾਰਾਂ, 4 ਸਾਲ ਇਹਨਾਂ ਦਾ ਨੁਕਸਾਨ ਹੋ ਗਿਆ, ਉਹਦਾ ਮਤਲਬ ਹੈ ਵੀ ਜਿਹੜੀ 2 ਸਾਲ ਇਹਨਾਂ ਫਸਲ ਵੇਚੀ, ਉਹ ਪੈਲੀ ਪੱਧਰ ਪੁੱਧਰ ਕਰਨ ਤੇ ਲੱਗ ਗਈ। ਮੈਂ ਤੇ ਇਹਨਾਂ ਦੇ ਜਜ਼ਬੇ ਤੋਂ, ਜਿਹੜੇ ਸਾਡੇ ਕਿਸਾਨ ਭਰਾ ਨੇ, ਇਹਨਾਂ ਦੇ ਜਜ਼ਬੇ ਤੋਂ ਬੜਾ ਹੈਰਾਨ ਤਾਂ ਵੀ ਇਹ ਬੰਦੇ ਨੋ ਪ੍ਰੋਫਿਟ ਨੋ ਲਾਸ, ਵੀ ਜਿਹੜੇ ਵੱਟੇ ਉੱਤੇ ਲਾਗੇ ਪੈਲੀ ਪੱਧਰ ਕਰਨ ਤੇ, ਬੜਾ ਇਹਨਾਂ ਦਾ ਹੌਸਲਾ ਆ ਤੇ ਇਹਨਾਂ ਦਾ ਹੌਸਲਾ ਇਸੇ ਤਰ੍ਹਾਂ ਹੀ ਅਸੀਂ ਬੁਲੰਦ ਰੱਖਾਂਗੇ, ਕਿਉਂਕਿ ਸਾਡੇ ਭਰਾ ਨੇ। ਅਸੀਂ ਲਗਾਤਾਰ ਜਦੋਂ ਵੀ ਕੋਈ ਆਫਤ ਆਈ ਆ, ਮੈਂ ਭਰਾਵਾਂ ਨਾਲ ਡਟਿਆ ਰਿਹਾ, ਖੜਿਆ ਰਿਹਾ, ਗਾਂਹ ਵੀ ਖੜੇ ਰਵਾਂਗੇ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ, ਜਿਹੜੇ ਅੱਜ ਸਾਡੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਸਾਡੇ ਭਰਾ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਆ, ਰਾਸ਼ਨ ਲੈ ਕੇ ਆਏ ਆ ਜਾਂ ਜੋ ਵੀ ਘਰ ਵਰਤੋਂ ਦੀਆਂ ਚੀਜ਼ਾਂ ਨੇ ਉਹ ਲੈ ਕੇ ਆਏ ਆ। ਇਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਆ। ਨਾਲ ਹਰਭਜਨ ਸਿੰਘ ਈਟੀਓ ਜੀ, ਜਿਹੜੇ ਮੇਰੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਤਰਨ ਤਾਰਨ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਦੇ ਸੰਬੰਧ 'ਚ ਜੇ ਕਿਸੇ ਨੂੰ ਵੀ ਕੋਈ ਲੋੜ ਆ, ਉੱਥੇ ਮੇਰੀ ਤੇ ਈਟੀਓ ਸਾਹਿਬ ਦੀ ਡਿਊਟੀ ਲਾਈ ਆ। ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਆ, ਜਿੱਥੇ ਜੋ ਵੀ ਲੋੜ ਹੁੰਦੀ ਆ ਉਹ ਅਸੀਂ ਲੋੜ ਪੂਰੀ ਕਰਦੇ ਆ। ਅੱਗੇ ਅਸੀਂ ਆਪਦੇ ਜਿਹੜੇ ਸਾਡੇ ਸਰਪੰਚ ਨੇ, ਅਸੀਂ ਖੁਦ ਸਾਰਿਆਂ ਨੇ ਰਲ ਮਿਲ ਕੇ ਬੜੀ ਸੇਵਾ ਕੀਤੀ ਆ। ਜਿਹੜੀਆਂ ਸੰਗਤਾਂ ਆਸਿਓਂ ਪਾਸਿਓਂ, ਜਿਵੇਂ ਜੀਰੇ ਹਲਕੇ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਵੱਲੋਂ, ਪੂਰੇ ਮਾਲਵੇ ਦੁਆਬੇ ਚੋਂ, ਮਾਝੇ ਚੋਂ, ਜਿੱਥੋਂ ਵੀ ਇੱਥੇ ਸੇਵਾ ਕਰਨ ਆਉਂਦੇ ਆ, ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ। ਪਰ ਮੈਂ ਇਹ ਬੇਨਤੀ ਸਾਰੇ ਭਰਾਵਾਂ ਨੂੰ ਕਰਨੀ ਚਾਹੁੰਦਾ ਵੀ ਬੰਨ ਦੇ ਦੂਜੇ ਬੰਨੇ ਕੋਈ ਨੁਕਸਾਨ ਨਹੀਂ ਹੋਇਆ, ਬੰਨ ਦੇ ਉਰਲੇ ਬੰਨੇ ਕੁਝ ਵੀ ਨਹੀਂ ਰਿਹਾ। ਤੇ ਕਈ ਵਾਰ ਕੀ ਹੁੰਦਾ, ਜਿਹੜੇ ਬੰਨ ਦੇ ਦੂਜੇ ਬੰਨੇ ਵਾਲੇ ਆ ਉਹ ਸਾਰਾ ਕੁਝ ਲੈ ਜਾਂਦੇ, ਜਿਹੜੇ ਬੰਨ ਦੇ ਇੱਧਰ ਦਰਿਆ ਵਾਲੇ ਪਾਸੇ ਆ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਜਿੰਨੇ ਦਾਨ ਕਰਨਾ ਉਹ ਸਿੱਧਾ ਦਾਨ ਉਹਨਾਂ ਬੰਦਿਆਂ ਤੱਕ ਪਹੁੰਚਾਵੇ ਜਿਨ੍ਹਾਂ ਦੀ ਦਰਿਆ ਦੇ ਵਿੱਚ ਜ਼ਮੀਨ ਆ, ਜ਼ਮੀਨ ਰੁੜ ਗਈ ਆ, ਬਰਬਾਦ ਹੋ ਗਈ ਆ, ਘਰ ਬਰਬਾਦ ਹੋ ਗਿਆ, ਉਹਨਾਂ ਲੋਕਾਂ ਨੂੰ ਅੱਜ ਮਦਦ ਦੀ ਲੋੜ ਆ।
ਠੀਕ।